ਹਾਂਜੀ ਬਾਈ ਜੀ, ਐਡਰੈਸ ਦੱਸਿਓ ਆਪਣਾ, ਜੇ ਕਿਸੇ ਵੀਰ ਨੇ ਆਉਣਾ ਹੋਵੇ, ਮਿਲਣਾ ਹੋਵੇ, ਤੁਹਾਨੂੰ ਕਿੱਥੇ ਮਿਲੇ ਤੇ ਫੋਨ ਨੰਬਰ ਦੱਸੋ ਜੀ।
ਇਹ ਆਪਣਾ ਪੰਜਾਬ ਸਟੱਡ ਫਾਰਮ ਆ ਜੀ, ਪਿੰਡ ਮਾਨਾ ਤੇ ਮੀਮਸੇ ਦੇ ਲਾਗੇ ਪੈ ਜਾਂਦਾ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਜੀ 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 ਜੀ। ਲੈ ਵੀ ਦੋਸਤੋ, ਇਹ ਵੀਡੀਓ ਨਾਭੇ ਸ਼ਹਿਰ ਮੰਡੀ 'ਚ ਆਪਾਂ ਬਣਾ ਰਹੇ ਸੀ
ਤੇ ਨੰਬਰ ਹੈਗਾ ਜੀ ਆਪਣਾ 94174 55000,
ਜੀ। ਠੀਕ ਹੈ ਜੀ, ਦੁਬਾਰਾ ਅੰਗਰੇਜ਼ੀ 'ਚ ਰਿਪੀਟ ਕਰਿਓ ਮਾੜਾ ਜਿਹਾ
94174 55000।
ਜੀ। ਲੈ ਵੀ ਦੋਸਤੋ, ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਨੇ ਕੋਈ ਜਾਨਵਰ, ਘੋੜਾ, ਘੋੜੀ, ਬਛੇਰਾ, ਬੱਚਾ ਕੋਈ ਵੀ ਲੈਣਾ ਹੋਵੇ, ਬਾਈ ਜੀ ਨੂੰ ਤੁਸੀਂ ਫੋਨ ਕਰਕੇ ਸਾਰੀ ਗੱਲਬਾਤ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਜੀ। ਅੱਜ ਆਪਾਂ ਨਾਭੇ ਸ਼ਹਿਰ ਮੰਡੀ ਦੇ ਵਿੱਚ ਪਹੁੰਚੇ ਸੀ ਦੋਸਤੋ, ਜੋ ਘੋੜਿਆਂ ਦੀ ਮੰਡੀ ਲੱਗੀ ਹੋਈ ਆ, ਤੁਹਾਨੂੰ ਬਾਈ ਜੀ ਨਾਲ ਮਿਲਾਉਣ ਲੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਕਿਹੜੇ ਕਿਹੜੇ ਜਾਨਵਰ ਬੱਚੇ ਲੈ ਕੇ ਆਏ ਆਪਾਂ?
ਆਪਣੇ ਕੋਲੇ ਵੀਰੇ ਤਕਰੀਬਨ 15 ਜਾਨਵਰ ਨੇ, 15 ਤੋਂ 16 ਜਾਨਵਰ ਨੇ ਸੇਲ ਕਰਨ ਵਾਲੇ।
ਜੀ ਜੀ
ਮਾਰਵਾੜੀ ਵੀ ਨੇ, ਨੁਕਰੇ ਵੀ ਨੇ ਜੀ।
ਜੀ, ਦੱਸਿਓ ਬਾਈ ਜੀ ਮਾੜੀ ਜੀ ਡਿਟੇਲ ਦੇ ਵਿੱਚ।
ਹਾਂਜੀ, ਡਿਟੇਲ ਚ ਦੱਸਦੇ ਆ। ਪਹਿਲੇ ਨੰਬਰ ਤੇ ਜਿਹੜਾ ਬਸ਼ੇਰਾ ਦੇਖ ਰਹੇ ਹੋ ਜੀ ਤੁਸੀਂ, ਪੰਜ ਕਲਿਆਣ, ਇਹ ਪਟਵਾਰੀ ਘੋੜੇ ਦਾ ਜੀ, ਮਾਂ ਇਹਦੀ ਗ੍ਰੇਟ ਗੈਂਬਲਰ ਦੀ ਆ।
ਜੀ ਜੀ ਜੀ, ਇੱਕ ਮਿੰਟ।
ਹਾਂਜੀ, ਇਹ 9 ਮਹੀਨੇ ਦਾ ਹੋ ਗਿਆ ਜੀ।
ਅੱਛਾ ਜੀ, ਤੇ ਕੱਦ ਕਿੰਨਾ ਜੀ?
ਇਹਦਾ ਕੱਦ ਤਾਂ ਜੀ ਹਲੇ 9 ਮਹੀਨੇ ਦਾ ਹੋ ਗਿਆ ਜੀ, ਕੱਦ ਹੋਊਗਾ ਜੀ ਇਹਦਾ 55 ਇੰਚ ਦੇ ਗੇੜ।
ਜੀ, ਉਸ ਤੋਂ ਬਾਅਦ ਜੀ?
ਉਹ ਤੋਂ ਬਾਅਦ ਅਬਲਖ ਬਸ਼ੇਰੀ ਆ ਗਈ ਜੀ, ਤੇ ਇਹ ਰਾਮੇ ਵਾਲੇ ਘੋੜੇ ਦੀ ਹੈ, 14 ਮਹੀਨਿਆਂ ਦੀ ਹੋ ਗਈ ਜੀ, 60 ਇੰਚ ਕੱਦ ਹੈ।
ਜੀ ਜੀ
ਤੇ ਮਾਂ ਇਹਦੀ ਅਬਲਖ ਆ ਜੀ, ਪੈਲਸ ਲਾਈਨ ਦੀ।
ਜੀ,
ਤੇ ਇਹਦਾ ਮੁੱਲ ਜੀ ਆਪਾਂ 4 ਲੱਖ ਰੁਪਈਆ ਕਰਦੇ।
ਇਹਦਾ ਮੁੱਲ 4 ਲੱਖ। ਠੀਕ ਹੈ ਜੀ।
ਹਾਂਜੀ ਹਾਂ। ਤੇ ਇਹ ਘੋੜੀ ਬਸ਼ੇਰੀ ਆ ਗਈ ਜੀ, 16 ਮਹੀਨੇ ਦੀ, ਇਹ ਪਟਵਾਰੀ ਘੋੜੇ ਦੀ ਧੀ ਆ ਜੀ।
ਜੀ,
ਹਾਂਜੀ, ਇਹਦੀ ਮਾਂ ਵੀ ਅਬਲਖ ਆ ਜੀ, ਇਹਦੀ ਮਾਂ ਬਰਕਾਣੇ ਵਾਲੇ ਘੋੜੇ ਦੀ ਆ। ਸਿੱਧੇ ਹੋ ਖੜ।
ਲੱਤ ਨਾ ਮਾਰੇ ਇਧਰੋਂ। ਅੱਛਾ, ਇਹਦਾ ਕੱਦ ਕਾਠ ਬਾਈ ਜੀ?
ਇਹ 61.5 ਇੰਚ ਹੋ ਗਈ ਜੀ।
61.5 ਇੰਚ।
ਹਾਂਜੀ, ਇਹ 16 ਮਹੀਨਿਆਂ ਦੀ ਹੋਈ ਹੈ ਜੀ ਹਲੇ।
ਠੀਕ ਹੈ ਜੀ। ਜੀ, ਤੇ ਇਹਦਾ ਕਿੰਨਾ ਮੁੱਲ ਕਰਦੇ ਆ ਬਾਈ ਜੀ?
ਹਾਂਜੀ, ਇਹਦਾ 6 ਲੱਖ ਰੁਪਈਆ ਜੀ।
6 ਲੱਖ ਰੁਪਿਆ ਇਹਦਾ ਮੁੱਲ ਆ। ਠੀਕ ਆ ਬਾਈ ਜੀ।
ਹਾਂਜੀ, ਇਹ ਪਟਵਾਰੀ ਜਿਹੜਾ 70 ਇੰਚ ਦਾ ਘੋੜਾ ਜੀ, ਉਹਦੀ ਧੀ ਆ।
ਜੀ
ਹਾਂਜੀ, ਆਹ ਘੋੜੀ ਅੱਗੇ ਆ ਗਈ, ਇਹ ਰਾਜ ਸ਼ੇਖਰੇ ਵਾਲਾ ਘੋੜਾ ਜੀ, ਰਤਨਾਕਰ ਦਾ ਬੱਚਾ ਜੀ, ਤੇ ਇਹ ਉਹਦੀ ਹੈ।
ਜੀ ਜੀ ਜੀ
ਹਾਂਜੀ, ਇਹਦੀ 62.5 ਇੰਚ ਹਾਈਟ ਹੈ ਜੀ, ਤੇ ਇਹਦਾ ਮੁੱਲ ਆਪਾਂ 7 ਲੱਖ ਰੁਪਈਆ ਕਰਦੇ ਹਾਂ ਜੀ।
ਜੀ, 7।
ਹਾਂਜੀ,
ਠੀਕ ਹੈ ਜੀ।
ਤੇ ਅੱਗੇ ਆਹ ਘੋੜੀ ਆ ਗਈ ਜੀ, ਨੀਲੀ ਘੋੜੀ ਹੈ। ਇਹ ਬਰੀਡਿੰਗ ਲਈ ਘੋੜੀ ਬਹੁਤ ਜ਼ਿਆਦਾ ਚੰਗੀ ਹੈ, ਇਹਨੇ ਬੱਚੇ ਬਹੁਤ ਜ਼ਿਆਦਾ ਚੰਗੇ ਦਿੱਤੇ ਹੋਏ ਆ ਪਹਿਲਾਂ, ਤੇ ਹੁਣ ਵੀ ਇਹਦੇ ਪਿੱਛੇ ਵਿਸ਼ੇਰੀ ਸੀਗੀ ਬਹੁਤ ਜ਼ਿਆਦਾ ਚੰਗੀ, ਤੇ ਦੁਬਾਰੇ ਗੱਭਣ ਆ ਜੀ ਇਹ 5 ਮਹੀਨੇ।
ਜੀ ਜੀ ਜੀ
ਹਾਂਜੀ, ਇਹਦੀ 60.5 ਇੰਚ ਹਾਈਟ ਆ ਜੀ, ਤੇ ਇਹਦਾ ਆਪਾਂ 5 ਲੱਖ ਰੁਪਈਆ ਮੁੱਲ ਕਰਦੇ ਹਾਂ।
ਜੀ ਜੀ।
ਕਿੰਨਾ ਰੇਟ ਬੋਲਿਆ ਬਾਈ ਦਾ?
ਆਹ ਵਛੇਰੀ ਆ ਗਈ ਜੀ ਕਮੈਤ, ਮੱਥੇ ਫੁੱਲ ਦੀ ਵਛੇਰੀ ਆ ਜੀ। ਇਹ ਸੁਰਖਾਬ ਘੋੜੇ ਦੀ ਧੀ ਆ।
ਜੀ ਜੀ ਜੀ
ਇਹਦੀ ਮਾਂ ਵੀ ਕਮੈਤ ਸੀਗੀ ਤੇ ਮਾਂ ਇਹਦੀ ਕਾਲੇ ਕਾਂਟੇ ਦੀ ਹੈ ਜੀ।
ਜੀ। ਇਹਦਾ ਮੁੱਲ ਜੀ?
ਇਹਦਾ 4.5 ਲੱਖ ਰੁਪਈਆ ਜੀ।
ਜੀ
ਅੱਗੇ ਆਹ ਵਛੇਰੀ ਆ ਗਈ ਜੀ, ਇਹ ਗੁਲਬਾਗ ਘੋੜੇ ਦੀ ਧੀ ਆ ਜੀ ਤੇ 16 ਮਹੀਨੇ ਦੀ ਉਮਰ ਆ।
ਜੀ। ਮਾੜਾ ਜਿਹਾ ਮੂੰਹ ਘੁਮਾਇਓ ਇੱਧਰ ਨੂੰ। ਚਲੋ ਕੋਈ ਨਹੀਂ, ਕੋਈ ਨਹੀਂ ਜੀ। ਇਹਦਾ ਕੱਦ ਕਾਠ ਕਿੰਨਾ ਜੀ?
ਤੇ ਇਹ 60.5 ਇੰਚ ਹੋ ਗਈ ਜੀ, 16 ਮਹੀਨੇ ਦੀ ਹੈ ਜੀ, 16 ਮਹੀਨਿਆਂ ਦੀ ਹੈ ਜੀ।
ਅੱਛਾ, ਕਿੰਨੇ ਮਹੀਨੇ ਦੀ ਜੀ? ਜੀ
ਇਹਦਾ 7 ਲੱਖ ਰੁਪਈਆ ਮੁੱਲ ਆ ਜੀ।
7 ਲੱਖ, ਠੀਕ ਆ ਜੀ।
ਹਾਂਜੀ, ਆ ਜਾਓ ਜੀ। ਇਹ ਦੁੱਲੇ ਘੋੜੇ ਦੀ ਵਛੇਰੀ ਆ ਜੀ।
ਜੀ
ਇਹਦੀ ਮਾਂ ਆਪਣੇ ਹੈਗੀ ਜੀ ਸੂਰਜ ਘੋੜੇ ਦੀ ਮੈਲ ਵਾਲੇ ਦੀ 65 ਇੰਚ ਤੇ ਇਹ 18 ਮਹੀਨੇ ਦੀ ਵਛੇਰੀ ਹੈ ਜੀ।
ਜੀ
ਇਹਦਾ ਵੀ 61.5 ਇੰਚ 62 ਦੇ ਇੰਚ ਦੇ ਲਵੇ ਕੱਦ ਹੈ ਜੀ।
ਜੀ
ਬਹੁਤ ਵੱਡੀ ਬਣੂ ਵੀਰੇ ਇਹ, ਬਾਲ ਭੌਰੀਆਂ ਦੀ ਸਾਫ ਆ ਤੇ ਇਹਦਾ 15 ਲੱਖ ਰੁਪਈਆ ਮੁੱਲ ਆ।
ਜੀ। 15 ਲੱਖ ਜੀ, ਠੀਕ ਹੈ ਜੀ।
ਹਾਂਜੀ। ਤੇ ਆਹ ਅਬਲਖ ਘੋੜੀ ਆ ਗਈ ਜੀ, ਇਹਦੀ ਵੀ 62.5 ਇੰਚ ਹਾਈਟ ਆ ਜੀ।
ਜੀ
ਪੂਰੀ ਬਾਡੀਦਾਰ ਘੋੜੀ ਆ ਤੇ ਬਾਲ ਭੌਰੀਆਂ ਦੀ ਬਿਲਕੁਲ ਸਾਫ ਆ, ਅੰਦਰ ਦੀ ਬਿਲਕੁਲ ਸਾਫ ਆ, ਚਾਲ ਚੂਲ ਬਹੁਤ ਸੋਹਣੀ ਚੱਲਦੀ ਆ।
ਜੀ ਜੀ
ਹਾਂਜੀ, ਤੇ ਇਹਦਾ 4 ਲੱਖ ਰੁਪਈਆ ਮੁੱਲ ਆ ਜੀ।
ਜੀ।
ਹਾਂਜੀ, ਇਧਰ ਇਹ ਨੁਕਰੀ ਘੋੜੀ ਆ।
ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ ਪੂਰੀ ਡਿਟੇਲ ਦੇ ਵਿੱਚ। ਬਹੁਤ ਸੋਹਣੀ ਘੋੜੀ ਹੈ ਜੀ ਇਹ।
ਹਾਂਜੀ, ਇਹ ਘੋੜੀ ਆਪਣੀ ਮੇਲੇ ਦੀ ਸ਼ਾਨ ਬਣੀ ਹੋਈ ਆ ਜੀ ਪੂਰੀ।
ਜੀ
ਇਹਦੀ 63.5 ਇੰਚ ਹਾਈਟ ਆ ਜੀ।
ਜੀ
ਇਹ ਨੁਕਰੀ ਆ, ਅਲੀ ਗਾਉਂਡਰ ਘੋੜੇ ਦੀ ਧੀ ਆ ਜੀ, ਸਪੌਟਲੈਸ ਆ ਬਿਲਕੁਲ।
ਜੀ ਜੀ
ਤੇ ਇਹ ਸ਼ੋਅ ਵੀ ਜਿੱਤੀ ਆ ਜੀ ਘੋੜੀ।
ਜੀ।
ਤੇ ਤਕਰੀਬਨ ਇਹਨੇ ਪਹਿਲਾਂ ਵਾਲੇ ਜਾਣੀ ਦੀ ਘੱਲਾਂ ਵਾਲੇ ਚੇਤਕ ਤੋਂ ਇਹਨੇ ਇੱਕ ਸੂਆ ਦਿੱਤਾ ਤੇ ਅੱਜ ਸਵੇਰੇ ਹੀ ਇਹ ਆਦਲ ਘੋੜਾ ਜੀ ਭਾਗਸਰ ਵਾਲਾ ਇੱਥੇ ਮੰਡੀ 'ਚ ਪਹੁੰਚਿਆ ਹੋਇਆ, ਉਹ ਵੀ ਉਹਦੇ ਤੋਂ ਮਲਾਈ ਆ ਜੀ, ਅੱਜ ਸਵੇਰੇ ਮੇਟ ਕਰਵਾਈ ਆ।
ਅੱਛਾ ਜੀ। ਜੀ ਜੀ
ਇਹ ਆਪਣੇ ਮੇਲੇ ਦੀ ਪੂਰੇ ਸਾਰੇ ਮੇਲੇ ਦੀ ਸ਼ਾਨ ਆ ਜੀ, ਬਹੁਤ ਚੰਗੀ ਘੋੜੀ ਆ ਜੀ।
ਜੀ ਜੀ।
ਹਾਂਜੀ,
ਇਹਦੀ ਕਿੰਨੀ ਕੀਮਤ ਕਰਦੇ ਆ ਜੀ?
ਇਹਦਾ ਆਪਾਂ ਜੀ 11 ਲੱਖ ਰੁਪਈਆ ਮੰਗਦੇ ਆ।
ਡਿਮਾਂਡ 11 ਲੱਖ ਡਿਮਾਂਡ ਦੋਸਤੋ ਬਾਈ ਜੀ ਇਹ ਘੋੜੀ ਦੀ ਕਰਦੇ ਨੇ।
ਹਾਂ,
ਤੇ ਉਸ ਤੋਂ ਬਾਅਦ ਆ ਗਈ ਇਹਦੇ ਨਾਲ ਖੜੀ ਆ ਬਾਈ ਜੀ, ਇਹ ਕਿਹੜੀ ਆ?
ਇਹ ਅਬਲਖਾ ਜੀ ਵਛੇਰੀ, ਇਹ ਕੰਨਗੋ ਘੋੜਾ ਜੀ, ਉਹਦੀ ਧੀ ਆ, ਗ੍ਰੇਟ ਗੈਂਬਲਰ ਦੀ ਪੋਤੀ ਹੋ ਗਈ ਜੀ ਇਹ।
ਜੀ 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 ਜੀ
ਇਹਦੀ ਮਾਂ ਕਾਲੀ ਅਬਲਖਾ, ਉਹ ਵੀ ਆਪਣੇ ਘਰੇ ਹੀ ਖੜੀ ਆ ਤੇ ਉਹ ਦੁਬਾਰਾ ਸੂਈ ਹੋਈ ਆ ਹੁਣ ਸ਼ਾਨ ਹਿੰਦ ਘੋੜੇ ਤੋਂ।
ਜੀ
ਤੇ ਇਹ 2 ਸਾਲ ਉਮਰ ਹੋ ਗਈ ਜੀ ਇਹਦੀ, 61 ਇੰਚ ਹਾਈਟ ਹੈ ਇਹਦੀ ਤੇ ਇਹਦਾ 4 ਲੱਖ ਰੁਪਈਆ ਡਿਮਾਂਡ।
ਜੀ। 4 ਲੱਖ ਰੁਪਇਆ ਦੋਸਤੋ ਇਹ ਘੋੜੀ ਦੀ ਬਾਈ ਜੀ ਡਿਮਾਂਡ ਕਰਦੇ ਨੇ। ਉਸ ਤੋਂ ਬਾਅਦ ਆ ਗਿਆ ਘੋੜਾ ਜੀ।
ਹਾਂਜੀ, ਉਸ ਤੋਂ ਬਾਅਦ ਇਹ ਦਿਲਬਾਗ ਘੋੜੇ ਦਾ ਵਛੇਰਾ ਜੀ। ਇਹਦੇ ਪਿਛਲੇ ਦੋ ਪੈਰ ਚਿੱਟੇ, ਮੱਥੇ ਫੁੱਲ, ਲਾਲ ਰਤਨ ਵਾਲੀ ਮਾਰਕਿੰਗ ਆ ਜੀ।
ਜੀ ਜੀ
ਇਹਦੀ ਮਾਂ ਨਾਗ ਘੋੜੇ ਦੀ ਆ, ਬਹੁਤ ਭਾਰੀ ਘੋੜੀ ਆ ਤੇ ਆਪ ਇਹ 63 ਇੰਚ ਹੋ ਗਿਆ ਜੀ ਇਸ ਟਾਈਮ।
ਜੀ ਜੀ।
ਇਹਦਾ 15 ਲੱਖ ਰੁਪਈਆ ਮੁੱਲ ਆ ਜੀ।
ਲੈ ਵੀ ਦੋਸਤੋ ਇਹਦਾ 15 ਲੱਖ ਬਾਈ ਜੀ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਦੋਸਤੋ ਹੋ ਜੂਗੀ ਸੈਟਿੰਗ।
ਜਦੋਂ ਕਾਊਂਟਰ ਤੇ ਬੈਠਾਂਗੇ ਆਪਾਂ, ਉਸ ਟਾਈਮ ਸੈਟਿੰਗ ਬਾਈ ਜੀ ਹੋ ਜੂਗੀ ਨਾ?
ਹਾਂਜੀ ਹਾਂਜੀ।
ਠੀਕ ਆ। ਤੇ ਇਹ ਘੋੜਾ ਜੀ, ਘੋੜਾ ਘੋੜੀ ਆ?
ਇਹ ਘੋੜੀ ਆ ਜੀ, ਚਾਲ ਵਾਲੀ ਘੋੜੀ ਆ ਜੀ।
ਜੀ ਜੀ
ਇਹ ਵੀ ਤੁਸੀਂ ਇਹ ਕਹਿ ਲਓ ਮੰਡੀ 'ਚ ਜਿੰਨੀਆਂ ਵੀ ਘੋੜੀਆਂ ਆਈਆਂ ਨੇ, ਸਭ ਤੋਂ ਜ਼ਿਆਦਾ ਚਾਲ ਇਹ ਚੱਲ ਰਹੀ ਹੈ ਜੀ।
ਜੀ ਜੀ
ਹਾਂਜੀ, ਇਹ ਤਕਰੀਬਨ ਜਦੋਂ ਇਹਦੀ ਪ੍ਰੈਕਟਿਸ ਹੋਈ ਹੁੰਦੀ ਹੈ ਜੀ ਪੂਰੀ, ਇਹ 40 ਦੀ ਸਪੀਡ ਤੇ ਚੱਲ ਜਾਂਦੀ ਹੈ ਜੀ।
ਜੀ ਜੀ। ਤੇ
35-36 ਤਾਂ ਆਮ ਹੀ ਚੱਲਦੀ ਹੈ ਜੀ ਇਹ।
ਜੀ
ਇਹ ਘੋੜੀ ਨੇ ਬਹੁਤ ਇਨਾਮ ਜਿੱਤੇ ਹੋਏ ਆ ਤੇ ਬਹੁਤ ਜ਼ਿਆਦਾ ਚੰਗੀ ਆ।
ਜੀ ਜੀ
ਇਹ ਚਾਲ ਵਾਲੀ ਸਪੈਸ਼ਲ ਘੋੜੀ ਆ ਜੀ, ਅਰੇਬੀਆ ਚਾਲ।
ਜੀ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ 4 ਲੱਖ ਰੁਪਈਆ ਜੀ।
ਲੈ ਵੀ ਦੋਸਤੋ, ਇਹ ਘੋੜੀ ਦੀ 4 ਲੱਖ ਰੁਪਈਆ ਬਾਈ ਜੀ ਡਿਮਾਂਡ ਕਰਦੇ ਨੇ। ਉਸ ਤੋਂ ਬਾਅਦ ਜੀ ਠੀਕ ਆ ਜੀ।
ਬਸ ਜੀ।
ਤੇ ਬਾਈ ਜੀ ਤੁਹਾਨੂੰ ਸਾਰੇ ਬੱਚੇ ਦਿਖਾਤੇ ਆਪਾਂ ਨੇ। ਬਾਈ ਜੀ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਜੇ ਕੋਈ ਗੱਲਬਾਤ ਕਰਨੀ ਆ ਤਾਂ ਬਾਈ ਜੀ ਦਾ ਸਕਰੀਨ ਤੇ ਨੰਬਰ ਚੱਲਦਾ ਪਿਆ, ਬਾਈ ਜੀ ਨੂੰ ਤੁਸੀਂ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਜੀ। ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਸਾਡੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।